ਵਰਲਡ ਦੀ ਸਭ ਤੋਂ ਬੈਸਟ ਬੈਟਰੀ ਹੈ ਲੈਡ ਐਸਿਡ ਬੈਟਰੀ, ਉਹਦੇ ਨਾਲ ਆਉਂਦਾ ਜੀ।
ਲੋਕਾਂ ਨੂੰ ਕਿਹਾ ਜਾਂਦਾ ਕਿ 1 ਲੱਖ ਦੇ ਤਿੰਨ ਲੈ ਲਓ, ਮੋਟਰਸਾਈਕਲ ਲੈ ਲਓ, ਸਕੂਟਰ ਇਲੈਕਟ੍ਰੋਨਿਕ। ਕਿਸ ਸੱਚਾਈ ਕੀ ਹੈ? ਕਿਸ ਤਰ੍ਹਾਂ ਦੀ ਚੀਜ਼ ਲੈਣੀ ਚਾਹੀਦੀ ਹੈ ਗਾਹਕਾਂ ਨੂੰ?
ਇੱਕ ਪ੍ਰੀਮੀਅਮ ਬ੍ਰਾਂਡ ਔਰ ਇੱਕ ਲੋ ਕੁਆਲਿਟੀ। ਲੋ ਕੁਆਲਿਟੀ ਵਿੱਚ ਜਾਣਾ ਤੇ ਫਿਰ ਤੁਹਾਨੂੰ ਲੱਖ ਦੀਆਂ ਤਿੰਨ, ਉਹ ਬਾਜ਼ਾਰ 'ਚ ਤੁਹਾਨੂੰ ਬਹੁਤ ਕੁਝ ਮਿਲ ਜਾਏਗਾ। ਜੇ ਤੁਸੀਂ ਕਸਟਮਰ ਕੁਆਲਿਟੀ ਪ੍ਰੋਡਕਟ 'ਚ ਜਾਣਾ ਚਾਹੁੰਦਾ ਤੇ ਫਿਰ DEJA-VU is the only brand.
Balwinder ji, ਤੁਸੀਂ ਸਕੂਟਰ ਖਰੀਦ ਰਹੇ ਹੋ?
ਸਰ, ਖਰੀਦ ਰਿਹਾ। ਮੈਂ ਤੇ ਕਿੰਨੇ ਦਿਨਾਂ ਦੀ ਬੁੱਕ ਕਰਾ ਕੇ, ਮੈਨੂੰ ਪਸੰਦ ਸੀ, ਮੈਂ ਲੈਣੀ ਇਹ, ਤੇ ਭਾਜੀ ਮੈਂ ਕਿਹਾ ਵੇਚਿਓ ਨਾ।
ਮੈਂ ਇੱਥੇ ਆਲੇ ਦੁਆਲੇ ਮਾਰਕੀਟ 'ਚ ਵੀ ਇੱਥੇ ਸਰਚ ਕੀਤਾ ਸੀਗਾ ਸਾਰੇ ਪਾਸੇ, ਮੈਨੂੰ ਇੱਥੇ ਆਇਆ, ਮੈਂ ਇੱਥੇ ਸਕੂਟਰ ਪਰਚੇਜ਼ ਕਰਨ ਲੱਗਾ। ਕੁਆਲਿਟੀ ਇਹਦੀ ਬਹੁਤ ਵਧੀਆ ਲੱਗੀ ਮੈਨੂੰ।
ਸੋ ਇਸ ਸਮੇਂ ਅਸੀਂ ਖੜੇ ਹਾਂ ਇਲੈਕਟ੍ਰੋਨਿਕ ਸਕੂਟਰ ਦੇ ਜਿਹੜਾ ਇੱਕ ਸ਼ੋਰੂਮ ਹੈ, ਯੂਨੀਸਨ ਸੋਲਰ ਉਸ ਦਾ ਨਾਮ ਹੈ, ਤੇ ਇਸ ਵੇਲੇ ਲਾਂਚ ਹੋ ਚੁੱਕਾ ਹੈ ਇੱਕ ਬ੍ਰਾਂਡ, DEJA-VU company ਦਾ ਬ੍ਰਾਂਡ ਹੈ ਸਟਾਰਮ ਸਕੂਟਰ, ਜਿਹੜਾ ਸਟਾਈਲ ਮੋਟਰਸਾਈਕਲ ਸਟਾਈਲ ਹੈ। ਤੁਸੀਂ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਦਾ ਸਟਾਈਲ ਹੈ, ਸਟਾਈਲਿਸ਼ ਲੁੱਕ ਦੇ ਨਾਲ ਨਜ਼ਰ ਆ ਰਿਹਾ ਹੈ। ਤੇ ਗੱਲਬਾਤ ਕਰਦੇ ਹਾਂ ਯੂਨੀਸਨ ਸੋਲਰ ਦੇ ਡਾਇਰੈਕਟਰ ਆਸ਼ੀਸ਼ ਗੁਪਤਾ ਨਾਲ। ਸਤਿ ਸ਼੍ਰੀ ਅਕਾਲ ਸਰ।
ਨਮਸਕਾਰ ਸਰ।
ਨਮਸਕਾਰ ਜੀ। ਅੱਛਾ ਭਾਜੀ, ਇਹ ਜਿਹੜਾ ਮੋਟਰਸਾਈਕਲ ਲਾਂਚ ਕੀਤਾ ਗਿਆ ਹੈ, ਇਹਦੇ ਸਪੈਸੀਫਿਕੇਸ਼ਨਸ ਕੀ ਨੇ?
ਸਰ, ਇਹ ਪ੍ਰੀਮੀਅਮ ਬ੍ਰਾਂਡ ਹੈ, DEJA-VU brand ਹੈ। ਇਲੈਕਟ੍ਰਿਕ ਵਹੀਕਲ ਦੇ ਵਿੱਚ ਸਲੋ ਸਪੀਡ ਸੈਗਮੈਂਟ ਦੇ ਵਿੱਚ DEJA-VU ਜਿਹੜਾ ਵਾ ਪ੍ਰੀਮੀਅਮ ਬ੍ਰਾਂਡਸ ਦੇ ਵਿੱਚ ਆਉਂਦਾ ਵਾ। ਮਤਲਬ ਕਿ ਪ੍ਰੀਮੀਅਮ ਬ੍ਰਾਂਡ ਦੇ ਅੰਦਰ ਆਪਾਂ ਕਹਿ ਸਕਦੇ ਹਾਂ ਕਿ ਜਿਹਦੀ ਬਿਲਡ ਕੁਆਲਿਟੀ, ਹਰ ਚੀਜ਼ ਦੀ ਕੁਆਲਿਟੀ, ਪਾਰਟਸ ਦੀ ਕੁਆਲਿਟੀ, ਬਾਡੀ ਪਾਰਟਸ ਦੀ ਕੁਆਲਿਟੀ, ਹਰ ਚੀਜ਼ ਜਿਹੜੀ ਪ੍ਰੀਮੀਅਮ ਦੇ ਵਿੱਚ ਆਏਗੀ ਇਹਦੇ ਵਿੱਚ।
ਪ੍ਰੀਮੀਅਮ ਦੇ ਵਿੱਚ ਕੀ ਕੀ ਚੀਜ਼ ਆਉਂਦੀ sir?
Premium build quality, body quality ਹੋ ਗਈ, ਇਹਦੀ ਮੋਟਰ ਕੁਆਲਿਟੀ, ਬੈਟਰੀਜ਼ ਦੀ ਓਰੀਜਨਲ ਜਿਹੜੀ ਬੈਟਰੀਜ਼ ਹੈ ਚਿਲਵੀ ਦੀ, ਵਰਲਡ ਦੀ ਸਭ ਤੋਂ ਬੈਸਟ ਬੈਟਰੀਜ਼ ਹੈ ਲੈਡ ਐਸਿਡ ਬੈਟਰੀ, ਉਹਦੇ ਨਾਲ ਆਉਂਦਾ ਜੀ ਇਹ।
ਜੀ ਜੀ
ਔਰ ਉਸੇ ਹੀ ਕੰਪਨੀ ਦਾ ਚਿਲਵੀ ਦਾ ਹੀ ਚਾਰਜਰ ਦੇ ਨਾਲ ਆਉਂਦਾ, ਜਿਹੜਾ ਕਿ ਤੁਹਾਨੂੰ ਇਸ ਸਪੀਡ ਦੇ ਸੈਗਮੈਂਟ ਦੇ ਵਿੱਚ ਕਿਸੇ ਕੰਪਨੀ ਕੋਲ ਨਹੀਂ ਮਿਲੇਗਾ ਜੀ ਤੁਹਾਨੂੰ।
ਤੇ ਸਰ, ਗੱਲ ਕਰੀਏ ਮਾਰਕੀਟ 'ਚ ਬਹੁਤ ਜ਼ਿਆਦਾ ਅੱਜਕੱਲ੍ਹ ਜਿੱਦਾਂ ਕਿ ਐਡ ਆ ਰਹੀਆਂ ਨੇ, ਬਹੁਤ ਜ਼ਿਆਦਾ ਲੋਕਾਂ ਨੂੰ ਕਿਹਾ ਜਾਂਦਾ ਕਿ 1 ਲੱਖ ਦੇ ਤਿੰਨ ਲੈ ਲਓ, ਮੋਟਰਸਾਈਕਲ ਲੈ ਲਓ, ਸਕੂਟਰ ਇਲੈਕਟ੍ਰੋਨਿਕ। ਕਿਸ ਸੱਚਾਈ ਕੀ ਹੈ? ਕਿਸ ਤਰ੍ਹਾਂ ਦੀ ਚੀਜ਼ ਲੈਣੀ ਚਾਹੀਦੀ ਹੈ ਗਾਹਕਾਂ ਨੂੰ?
ਸਰ, ਸੱਚਾਈ ਦੀ ਜੇ ਗੱਲ ਕਰੀਏ, ਉਹ ਫਿਰ ਪ੍ਰੀਮੀਅਮ ਬ੍ਰਾਂਡ ਦੀ ਸੱਚਾਈ ਫਿਰ ਇਹੀ ਹੈ ਨਾ ਜੀ, ਇੱਕ ਪ੍ਰੀਮੀਅਮ ਬ੍ਰਾਂਡ ਔਰ ਇੱਕ ਲੋ ਕੁਆਲਿਟੀ। ਲੋ ਕੁਆਲਿਟੀ ਵਿੱਚ ਜਾਣਾ ਤੇ ਫਿਰ ਤੁਹਾਨੂੰ ਲੱਖ ਦੀਆਂ ਤਿੰਨ ਜਾਂ 1,05,000 ਦੀਆਂ ਤਿੰਨ, ਉਹ ਬਾਜ਼ਾਰ 'ਚ ਤੁਹਾਨੂੰ ਬਹੁਤ ਕੁਝ ਮਿਲ ਜਾਏਗਾ। ਜੇ ਤੁਸੀਂ ਕਸਟਮਰ ਕੁਆਲਿਟੀ ਪ੍ਰੋਡਕਟ 'ਚ ਜਾਣਾ ਚਾਹੁੰਦਾ ਤੇ ਫਿਰ DEJA-VU is the only brand. ਥੋੜੀ ਕਾਸਟ ਜ਼ਰੂਰ ਜ਼ਿਆਦਾ ਰਹੇਗੀ, ਬਟ ਕੁਆਲਿਟੀ ਕਸਟਮਰ ਜਦੋਂ ਸਾਡੇ ਕੋਲ ਵਿਜ਼ਿਟ ਕਰੇਗਾ, ਉਹ ਵੀ ਬ੍ਰਾਂਡ ਦੇਖ ਕੇ ਆਵੇ ਤੇ ਸਾਡਾ ਬ੍ਰਾਂਡ ਵੀ ਜਦੋਂ ਆਇਆ ਹੋਵੇ ਦੇਖ ਕੇ ਆਵੇ, ਫਿਰ ਉਹਨੂੰ ਕੰਪੈਰੀਜ਼ਨ ਪਤਾ ਲੱਗਿਆ ਕਿ ਫਰਕ ਕੀ ਹੈ। ਦੇਖੋ, ਵਹੀਕਲ ਲੈਣਾ ਤੁਸੀਂ ਇੱਕ ਵਾਰੀ ਲੈਂਦਾ ਬੰਦਾ, ਕੋਈ ਦੁਬਾਰਾ ਦੁਬਾਰਾ ਤਾਂ ਲੈਂਦਾ ਨਹੀਂ ਹੈ। ਇੱਕ ਵਾਰੀ ਲਏਗਾ, ਫਿਰ 2-4 ਸਾਲ ਬਾਅਦ ਲਏਗਾ, ਪਰ 2-4 ਸਾਲ ਵੀ ਜਦੋਂ ਚਲਾਉਣਾ ਵਾ, ਜਦੋਂ 2 ਸਾਲ 'ਚ ਜੇ 3-4 ਹਜ਼ਾਰ ਰੁਪਇਆ ਐਕਸਟਰਾ ਖਰਚ ਕਰਕੇ ਜੇ ਉਹਨੂੰ ਅੱਛੀ ਕੁਆਲਿਟੀ ਮਿਲਦੀ, ਅੱਛੀ ਬਿਲਡ ਕੁਆਲਿਟੀ ਮਿਲਦੀ, ਅੱਛੀ ਸਰਵਿਸ ਮਿਲੇਗੀ, ਤੇ ਉਹ ਕਿਉਂ ਨਹੀਂ ਜਾਏਗਾ ਜੀ ਉੱਧਰਲੇ ਪਾਸੇ?
ਆਸ਼ੀਸ਼ ਜੀ, ਇਹ ਦੱਸੋ, ਇਹਦੇ ਚ DEJA-VU ਦੇ ਵਿੱਚ ਮੇਨ ਸਪੈਸੀਫਿਕੇਸ਼ਨ ਕੀ, ਬੈਟਰੀ ਕਿਹੜੀ ਪਾਈ ਗਈ, ਕਿੰਨੇ ਕਿਲੋਮੀਟਰ ਚੱਲਦੀ ਹੈ ਤੇ ਕੀ ਕੀ ਇਹਦਾ?
ਸਰ, ਬੈਟਰੀ ਜਿਹੜੀ ਇਹਦੇ ਵਿੱਚ ਹੈ ਜੀ, ਚਿਲਵੀ ਬ੍ਰਾਂਡ ਦੀ ਬੈਟਰੀਜ਼ ਹੈ। ਚਿਲਵੀ ਬ੍ਰਾਂਡ ਜਿਹੜਾ ਵਾ, ਲੈਡ ਐਸਿਡ ਬੈਟਰੀ ਦੇ ਵਿੱਚ ਵਰਲਡ ਦਾ ਨੰਬਰ 1 ਬ੍ਰਾਂਡ ਹੈ ਔਰ ਇਸ ਤੋਂ ਉੱਪਰ ਕੋਈ ਬੈਟਰੀ, ਲੈਡ ਐਸਿਡ ਬੈਟਰੀ ਜਿਸ ਤੋਂ ਉੱਪਰ ਕੋਈ ਬੈਟਰੀ ਨਹੀਂ ਆਉਂਦੀ ਜੀ। ਸੈਕੰਡਲੀ, ਅਸੀਂ ਜਿਹੜਾ ਚਾਰਜਰ ਵੀ ਪ੍ਰੋਵਾਈਡ ਕਰਵਾਉਂਦੇ ਆ, ਉਹ ਚਿਲਵੀ ਦਾ ਬ੍ਰਾਂਡ ਦੀ ਬੈਟਰੀ ਦਾ ਉਸੇ ਕੰਪਨੀ ਦਾ ਚਾਰਜਰ ਪ੍ਰੋਵਾਈਡ ਕਰਵਾਉਂਦੇ ਆ। ਸੇਮ ਕਨਫੀਗਰੇਸ਼ਨ ਦੇ ਨਾਲ ਕੰਪਨੀ ਕੋਲੋਂ ਬਣ ਕੇ ਆਇਆ। ਉਹਦੇ ਵਿੱਚ ਕੀ ਹੁੰਦਾ ਹੈ ਕਿ ਪ੍ਰੋਬਲਮ ਨਹੀਂ ਆਉਂਦੀ, ਐਵਰੇਜ ਇਸ਼ੂ ਨਹੀਂ ਆਉਂਦਾ। ਅਸੀਂ ਹੁਣ ABS, ਹੁਣ ਸਲੋ ਸਪੀਡ ਸੈਗਮੈਂਟ ਤੁਸੀਂ ਤਾਂ ਗੱਲ ਕੀਤੀ ਕਿ 35,000 ਦਾ ਇੱਕ ਸਕੂਟਰ ਜਾਂ ਲੱਖ ਦੀਆਂ ਤਿੰਨ, ਉਹਦੇ ਵਿੱਚ ਕੀ ਹੁੰਦਾ, ਇਹ ਕੁਝ ਹੁੰਦਾ ਹੈ ਜੀ ਕਿ ਚਾਰਜਰ ਕੋਈ, ਬੈਟਰੀ ਕੋਈ, ਚੀਜ਼ਾਂ ਕੋਈ। ਸਾਡੇ ਕੋਲ ਤੁਹਾਨੂੰ ਜਿਹੜੀ ਕੰਪਨੀ ਦੇ ਇੱਕ ਜੇ ਬੈਟਰੀ ਚਾਰਜਰ ਦਾ ਸੇਮ ਕੰਪਨੀ ਦਾ ਮਿਲੇਗਾ।
ਮਤਲਬ ਪ੍ਰੀਮੀਅਮ ਬ੍ਰਾਂਡ ਹੈ ਸਰ।
ਪ੍ਰੀਮੀਅਮ, ਹਰ ਚੀਜ਼ ਪ੍ਰੀਮੀਅਮ ਮਿਲੇਗੀ ਜੀ ਤੁਹਾਨੂੰ ਉਹਦੇ ਵਿੱਚ। ਜੇ DEJA-VU ਹੈ ਤੇ DEJA-VU ਦੀ ਬ੍ਰਾਂਡਿੰਗ ਦੀ ਮੋਟਰ ਮਿਲੇਗੀ ਜੀ।
ਜੀ ਜੀ ਜੀ
ਠੀਕ ਹੈ ਜੀ, ਤੇ ਔਰ DEJA-VU ਹੀ ਬ੍ਰਾਂਡਿੰਗ ਦੇ ਜਿਹੜੇ ਆ ਤੁਹਾਨੂੰ ਇਹਦੇ ਕੰਟਰੋਲਰ ਮਿਲਣਗੇ। ਹਰ ਚੀਜ਼ DEJA-VU ਦਾ ਮਿਲੇਗਾ। ਇਹ ਨਹੀਂ ਕਿ ਮੈਂ ਕੰਪਨੀ ਨੇ ਕੋਈ ਚੀਜ਼ ਕਿੱਥੋਂ ਲਿੱਤੀ, ਕੋਈ ਕਿੱਥੋਂ ਲਿੱਤੀ, ਇੱਦਾਂ ਕੁਛ ਨਹੀਂ ਮਿਲੇਗਾ।
ਜੀ, ਹੁਣ ਗੱਲ ਕਰੀਏ ਕਿੰਨੇ ਵਾਟ ਦੀ ਨੇ ਬੈਟਰੀਜ਼ ਹੁੰਦੀਆਂ ਨੇ ਤੇ ਕਿੰਨੀ ਦੇਰ ਚਾਰਜਿੰਗ ਤੇ ਲਾਉਣੀਆਂ ਪੈਂਦੀਆਂ ਨੇ?
ਸਰ, ਇਹਦੇ ਵਿੱਚ 12 ਵੋਲਟ 32 ਐਂਪੀਅਰ ਦੀ ਪੰਜ ਬੈਟਰੀਜ਼ ਹੁੰਦੀਆਂ ਵਾ। ਤੁਸੀਂ ਇਹਨੂੰ 6 ਬੈਟਰੀਜ਼ ਵਾਲਾ ਵੀ ਕਰ ਸਕਦੇ ਹੋ। 5 ਬੈਟਰੀਜ਼ ਨਾਲ 60 ਵੋਲਟ ਸਕੂਟਰ ਬਣ ਜਾਂਦਾ ਹੈ। ਅਗਰ ਆਪਾਂ 6 ਬੈਟਰੀਜ਼ ਕਰਦੇ ਹਾਂ, ਫਿਰ 72 ਵੋਲਟ ਕਨਫੀਗਰੇਸ਼ਨ ਦਾ ਬਣ ਜਾਂਦਾ। ਉਹਦੇ ਨਾਲ ਕੀ ਹੁੰਦਾ ਹੈ, ਥੋੜਾ ਜਿਹਾ ਪਾਵਰ ਜ਼ਿਆਦਾ ਆ ਜਾਂਦੀ ਹੈ, ਸੈਕੰਡਲੀ ਬੈਕਅਪ ਜ਼ਿਆਦਾ ਆ ਜਾਂਦਾ ਵਾ। ਅਗਰ 6 ਬੈਟਰੀਜ਼ ਕਰਦੇ ਹਾਂ, ਪੰਜ ਬੈਟਰੀਜ਼ ਨਾਲ ਐਵਰੇਜ ਜਿਹੜੀ ਇਹਦੀ ਅਕੋਰਡਿੰਗ ਟੂ ਕੰਪਨੀ ਹੈ ਜਿਹੜੀ 65, 70, 75 ਤੱਕ ਕੰਪਨੀ ਕਲੇਮ ਕਰਦੀ ਹੈ, ਬਟ ਔਨ ਰੋਡ ਜਿਹੜੀ ਹੈ 55, 50, 60, ਇਹ ਅਸੀਂ ਸਾਡੀ ਟੈਸਟ ਕੀਤੀ ਹੋਈ ਹੈ।
ਕਿੰਨੀ ਦੇਰ ਚਾਰਜਿੰਗ ਤੇ ਲਾਉਣਾ ਪਊਗਾ?
7 to 8 hours charging ਨੂੰ ਲੱਗਦੇ। ਲੈਡ ਐਸਿਡ ਬੈਟਰੀ ਆਪਾਂ ਕੋਈ ਵੀ ਲੈ ਲਈਏ, 7 to 8 hour full charge, full charge ਨੂੰ 7 to 8 hours ਲੱਗਦੇ ਆ ਔਰ ਆਟੋ ਕੱਟ ਚਾਰਜਰ ਹੁੰਦੇ ਆ। ਇਹ ਜਦੋਂ ਚਾਰਜ ਆ ਗਈ, ਇਹਨੇ ਆਟੋਮੈਟਿਕਲੀ ਬੰਦ ਹੋ ਜਾਣਾ ਜੀ।
ਪਰ ਸਰ, ਦੇਖਣ ਚ ਆ ਰਿਹਾ ਮਾਰਕੀਟ ਦੇ ਵਿੱਚ ਕਈ ਇਲੈਕਟ੍ਰੋਨਿਕ ਸਕੂਟਰ ਹੈ, ਜਿੱਦਾਂ ਰਸਤੇ 'ਚ ਜਾਂਦੇ ਜਾਂਦੇ ਬੰਦ ਹੋ ਜਾਂਦੇ ਨੇ, ਕਿਸੇ ਵੇਲੇ ਕਿਸੇ ਵੇਲੇ ਥੱਲੇ ਬਹਿ ਜਾਂਦੇ ਨੇ। ਉਹ ਚੀਜ਼ਾਂ ਕੀ ਹੁੰਦੀਆਂ ਨੇ ਤੇ ਆਪਣੇ ਸਕੂਟਰ ਜਿੱਦਾਂ ਪ੍ਰੀਮੀਅਮ ਕੁਆਲਿਟੀ ਤੁਸੀਂ ਕਹਿ ਰਹੇ, ਇੱਕ ਵਾਰ ਫਿਰ ਐਲੈਬੋਰੇਟ ਕਰ ਦਿਓ ਤੁਸੀਂ ਸਰ।
ਸਰ, ਬੰਦ ਹੋ ਜਾ, ਦੇਖੋ ਇਲੈਕਟ੍ਰੀਕਲ ਚੀਜ਼ਾਂ ਜੀ।
ਜੀ ਜੀ
ਹੁੰਦਾ ਕੀ ਹੈ ਜੀ ਕਿ ਕਸਟਮਰ, ਮੈਂ ਇਸ ਲਾਈਨ 'ਚ 7-8 ਸਾਲ ਤੋਂ ਹੈਗਾ ਵਾ, ਜਿਹੜਾ ਅੱਛੀ ਚੀਜ਼ ਹੈ ਜੀ, ਉਹ ਛੇਤੀ ਖਰਾਬ ਹੁੰਦੀ ਨਹੀਂ ਹੈ ਜੀ।
ਜੀ ਜੀ
ਜਿਹੜੀ ਲੋ ਕੁਆਲਿਟੀ ਚੀਜ਼ ਹੈ, ਉਹਦੇ ਵਿੱਚ ਪ੍ਰੋਬਲਮਸ ਆਉਣੀਆਂ ਹੀ ਆਉਣੀਆਂ ਵਾ। ਉਹ 15 ਦਿਨ ਨੂੰ ਆ ਜਾਵੇ, ਸਾਡੇ ਵੀ ਕਈ ਵਾਰੀ ਹੋ ਸਕਦਾ ਕਿ ਇਲੈਕਟ੍ਰੋਨਿਕ ਚੀਜ਼ ਹੈ, ਦੇਖੋ ਇਹਦਾ ਫੇਲੀਅਰ ਕਿਸ ਵੇਲੇ ਆ ਜਾਵੇ, ਕੋਈ ਨਹੀਂ ਦੱਸ ਸਕਦਾ। ਆਪਾਂ ਵੱਡੀ ਵੱਡੀ ਕਾਰਾਂ ਲੈ ਲੈਂਦੇ ਹਾਂ, ਦੇਖਦੇ ਹੀ ਆਪਾਂ ਰੋਜ਼ ਵੀਡੀਓਜ਼ ਦੇਖਦੇ ਹਾਂ ਕਿ ਕਿਸੇ ਦਾ ਕੁਝ ਫਾਲਟ ਪੈ ਗਿਆ। ਹਾਂ, ਬਟ ਉਹਦਾ ਸੋਲੂਸ਼ਨ ਹੋਣਾ ਚਾਹੀਦਾ। ਸਾਡੇ ਕੋਲ ਤੁਹਾਨੂੰ ਹਰ ਚੀਜ਼ ਦਾ ਸੋਲੂਸ਼ਨ ਮਿਲੇਗਾ। ਬਟ ਇਹ ਹੈਗਾ ਕਿ ਪਰ ਅਸੀਂ ਜਿਹੜਾ ਪ੍ਰੋਡਕਟ ਦੇ ਰਹੇ ਪ੍ਰੀਮੀਅਮ ਕੁਆਲਿਟੀ, ਕੋਈ ਛੇਤੀ ਖਰਾਬ ਹੋਣ ਵਾਲੀ ਕੋਈ ਚੀਜ਼ ਹੈ ਨਹੀਂ ਹੈ।
ਮਤਲਬ Unisun Solar ਹਰ ਚੀਜ਼ ਪ੍ਰੋਵਾਈਡ ਕਰਦੀ ਪਈ ਹੈ।
ਨੈਚੁਰਲੀ, ਬਿਲਕੁਲ ਜੀ। ਅਸਰ ਅਸੀਂ ਇਵਨ ਸਾਡੇ ਕੋਲ ਬੜੇ ਕੰਪਨੀਜ਼ ਦੇ ਆਉਂਦੇ ਆ, ਸਕੂਟਰ ਤੇ ਆਉਂਦੇ ਆ, ਜਿਹੜੇ ਲੋਕਲ ਹੋਲਸੇਲਰ ਵੈਂਡਰ ਸੇਲ ਕਰ ਰਹੇ ਆ, ਉਹ ਸੇਲ ਤਾਂ ਕਰ ਰਹੇ ਆ ਪਰ ਸਰਵਿਸ ਨਹੀਂ ਦੇ ਰਹੇ। ਜਲੰਧਰ ਦੇ ਵਿੱਚ ਜੇ ਇੱਕੋ ਨਾਮ ਹੈ ਤਾਂ ਯੂਨੀਸਨ ਹੈ ਕਿ ਜਿੱਥੇ ਲੋਕਾਂ ਨੂੰ ਪਤਾ ਹੈ ਕਿ ਆਲਮੋਸਟ ਕਿ 90% ਸੋਲੂਸ਼ਨ ਹੈਗਾ ਇਹਨਾਂ ਦੇ ਕੋਲ ਜੀ।
ਵਿਦ ਸਰਵਿਸ ਨਾਲ?
ਵਿਦ ਸਰਵਿਸ, ਵਿਦ ਸਰਵਿਸ ਜੀ।
Full quality.
ਹਾਂ, ਫੁੱਲ ਕੁਆਲਿਟੀ ਦੇ ਨਾਲ ਜੀ।
ਉਹ ਵੀ ਪ੍ਰੀਮੀਅਮ ਕੁਆਲਿਟੀ।
ਬਾਕੀ ਅਸੀਂ ਕੋਸ਼ਿਸ਼ ਕਰਦੇ, ਟਰਾਈ ਕਰਦੇ ਪਏ, ਬਟ ਇਲੈਕਟ੍ਰਿਕ ਵਹੀਕਲ ਦੇ ਵਿੱਚ ਥੋੜਾ ਟਾਈਮ ਜ਼ਰੂਰ ਲੱਗਣਾ ਵਾ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਹੈ, ਬਹੁਤ ਸਾਰੀਆਂ ਚੀਜ਼ਾਂ ਨਵੀਆਂ ਵੀ ਹੈ ਔਰ ਯੂਨੀਵਰਸਲ ਹੈ ਨਹੀਂ ਗੀ। ਔਰ ਹੌਲੀ ਹੌਲੀ ਅੱਗੇ ਨਾਲੋਂ ਦੇਖੋ, ਸਾਨੂੰ ਅੱਜ ਤੋਂ ਸਾਲ ਪਹਿਲੋਂ, ਇੱਕ ਸਾਲ ਪਹਿਲੋਂ ਜਾਂ ਡੇਢ ਸਾਲ ਪਹਿਲੋਂ ਸਪੇਅਰ ਪਾਰਟਸ ਦੀ ਬਹੁਤ ਦਿੱਕਤ ਆਉਂਦੀ ਸੀਗੀ ਜੀ, ਸਪੇਅਰ ਪਾਰਟਸ ਅਵੇਲੇਬਿਲਟੀ ਨਹੀਂ ਹੁੰਦੀ ਸੀ। ਹੁਣ ਕੀ ਹੈ, ਹੁਣ 90% ਸਪੇਅਰ ਪਾਰਟਸ ਅਵੇਲੇਬਲ ਹੈ। ਦਿੱਲੀ ਹੋਲਸੇਲ ਮਾਰਕੀਟ ਬਹੁਤ ਵੱਡੀ ਬਣ ਚੁੱਕੀ ਹੋਈ ਹੈ।
ਅੱਛਾ ਸਰ, ਯੂਨੀਸਨ ਸੋਲਰ ਹੁਣ ਕੀ ਗਰੰਟੀ ਦਿੰਦਾ ਹੈ ਇਲੈਕਟ੍ਰੋਨਿਕ ਸਕੂਟਰਾਂ ਅਤੇ ਮੋਟਰਸਾਈਕਲ ਦੀ ਦੁਨੀਆ ਦੇ ਵਿੱਚ, ਜਿੱਦਾਂ ਬਹੁਤ ਜ਼ਿਆਦਾ ਸਕੂਟਰ ਆ ਗਏ ਨੇ, ਹੁਣ ਕਸਟਮਰ ਨੂੰ ਕੀ ਗਰੰਟੀ ਹੈ ਕਿ ਅੱਛੀ ਚੀਜ਼ ਇੱਥੇ ਪ੍ਰੋਵਾਈਡ ਹੋਏਗੀ ਜਾਂ ਅੱਛੀ ਸਰਵਿਸ ਮਿਲੇਗੀ?
ਸਰ, ਪਿੱਛੇ ਅਸੀਂ 7-8 ਸਾਲ ਤੋਂ ਇਸ ਇੰਡਸਟਰੀ ਵਿੱਚ ਹੈ, ਇਸ ਲਾਈਨ ਦੇ ਵਿੱਚ ਹੈ ਔਰ ਅਸੀਂ ਹਮੇਸ਼ਾ ਪ੍ਰੀਮੀਅਮ ਬ੍ਰਾਂਡਸ ਦੇ ਨਾਲ ਹੀ ਕੰਮ ਕੀਤਾ ਵਾ ਔਰ ਪ੍ਰੀਮੀਅਮ ਬ੍ਰਾਂਡਸ ਦੇ ਨਾਲ ਕੰਮ ਕਰਦੇ ਕਰਦੇ ਅਸੀਂ ਲੋਕਾਂ ਨੂੰ, ਕਸਟਮਰਸ ਨੂੰ ਬੈਸਟ ਸਰਵਿਸ ਹੀ ਪ੍ਰੋਵਾਈਡ ਕੀਤੀ ਔਰ ਅਸੀਂ ਫਿਊਚਰ ਦੇ ਵਿੱਚ ਵੀ ਅਸੀਂ ਬੈਸਟ ਸਰਵਿਸ ਹੀ ਪ੍ਰੋਵਾਈਡ ਕਰਾਂਗੇ ਜੀ ਕਸਟਮਰ ਨੂੰ। ਇਹ ਯੂਨੀਸਨ ਸੋਲਰ, ਯੂਨੀਸਨ ਦਾ ਮਕੇ ਗਰੰਟੀ ਵਾਅਦਾ ਹੀ ਹੈ, ਵਾਅਦਾ ਵੀ ਹੈ ਸਾਡਾ ਕਿ ਅਸੀਂ ਸ਼ੋਰਟੀ ਹੈ ਕਿ ਅਸੀਂ ਬੈਸਟ ਸਰਵਿਸ ਜਿਹੜੀ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਅੱਗੇ ਵੀ ਫਿਊਚਰ 'ਚ ਕਰਦੇ ਰਵਾਂਗੇ।
ਠੀਕ ਹੈ, ਤੁਸੀਂ ਵੇਖਿਆ ਕਿਸ ਤਰ੍ਹਾਂ ਇੱਥੇ ਹੁਣ ਯੂਨੀਸਨ ਸੋਲਰ ਜਿਹੜਾ ਇੱਥੇ ਇਲੈਕਟ੍ਰੋਨਿਕ ਦੀ ਦੁਨੀਆ ਦੇ ਵਿੱਚ ਸਕੂਟਰ ਨਵਾਂ ਲਾਂਚ ਕੀਤਾ ਗਿਆ ਹੈ। ਨਵਾਂ ਸਕੂਟਰ ਹੈ DEJA-VU company ਦਾ ਇੱਕ ਸਕੂਟਰ ਹੈ, ਸਟਾਰਮ ਇਸ ਦਾ ਬ੍ਰਾਂਡ ਨੇਮ ਹੈ। ਤੁਹਾਡੇ ਸਾਹਮਣੇ ਹੁਣ ਲਾਂਚ ਹੋ ਚੁੱਕਾ ਹੈ ਤੇ ਫੁੱਲ ਗਾਰੰਟੀ ਵੀ ਦਿੱਤੀ ਜਾ ਰਹੀ ਹੈ ਯੂਨੀਸਨ ਸੋਲਰ ਕੰਪਨੀ ਵੱਲੋਂ, ਤੁਹਾਡੇ ਸਾਹਮਣੇ ਹੈ। ਇਸ ਤੋਂ ਇਲਾਵਾ ਹੋਰ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਦੇ ਬ੍ਰਾਂਡਸ DEJA-VU company ਨੇ ਲਾਂਚ ਕੀਤੇ ਨੇ ਤੇ ਇਹ ਪੂਰੀ ਗਰੰਟੀ ਹੈ, ਪੂਰਾ ਸ਼ੋਰਟੀ ਦੇ ਰਹੇ ਨੇ ਕੰਪਨੀ ਦਾ ਡਾਇਰੈਕਟਰ ਆਸ਼ੀਸ਼ ਗੁਪਤਾ ਜੀ ਕਿ ਇੱਥੇ ਆ ਕੇ ਫੁੱਲ ਸਰਵਿਸ ਤੇ ਫੁੱਲ ਹਰ ਚੀਜ਼ ਇੱਥੇ ਡਿਲੀਵਰ ਕੀਤੀ ਜਾਏਗੀ। DEJA-VU company ਦੇ ਸਕੂਟਰ ਅਤੇ ਇਲੈਕਟ੍ਰੋਨਿਕ ਜੋ ਵੀ ਇੱਥੇ ਮੋਟਰਸਾਈਕਲ ਪਰਚੇਜ਼ ਕਰਨਗੇ ਕਸਟਮਰ, ਉਹਨਾਂ ਕਸਟਮਰਾਂ ਨੂੰ ਇੱਥੇ ਫੁੱਲ ਸੈਟਿਸਫੈਕਸ਼ਨ ਕਰਾਈ ਜਾਏਗੀ। ਉਸ ਤੋਂ ਬਾਅਦ ਹੀ ਚੀਜ਼, ਜਿਸ ਤਰ੍ਹਾਂ ਕਿ ਇਹਨਾਂ ਨੇ ਆਸ਼ੀਸ਼ ਗੁਪਤਾ ਨੇ ਦੱਸਿਆ ਕਿ ਵੇਚੀ ਜਾਂਦੀ ਹੈ, ਸੇਲ ਕੀਤੀ ਜਾਂਦੀ ਹੈ ਤੇ ਕਾਫੀ 7 ਤੋਂ 8 ਸਾਲਾਂ ਤੋਂ ਇਹ ਇਸੇ ਦੁਨੀਆ ਦੇ ਵਿੱਚ, ਇਲੈਕਟ੍ਰੋਨਿਕ ਸਕੂਟਰਾਂ ਦੀ ਦੁਨੀਆ ਵਿੱਚ ਕੰਮ ਕਰਦੇ ਪਏ ਨੇ। ਸੋ ਤੁਸੀਂ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਇੱਥੇ ਕਸਟਮਰ ਆ ਰਹੇ ਨੇ ਇਲੈਕਟ੍ਰੋਨਿਕ ਸਕੂਟਰ DEJA-VU ਨੂੰ ਖਰੀਦਣ ਵਾਸਤੇ। ਸੋ ਸਾਹਮਣੇ ਇੱਕ ਭੈਣ ਜੀ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਭੈਣ ਜੀ ਤੁਹਾਡਾ?
ਬਲਵਿੰਦਰ ਕੌਰ ਸਰ।
ਬਲਵਿੰਦਰ ਜੀ, ਤੁਸੀਂ ਸਕੂਟਰ ਖਰੀਦ ਰਹੇ ਹੋ?
ਸਰ, ਖਰੀਦ ਰਿਹਾ ਮੈਂ ਤੇ ਕਿੰਨੇ ਦਿਨਾਂ ਦੀ ਬੁੱਕ ਕਰਾ ਕੇ, ਮੈਨੂੰ ਪਸੰਦ ਸੀ, ਮੈਂ ਲੈਣੀ ਇਹ ਤੇ ਮੈਂ ਭਾਜੀ ਨੂੰ ਕਿਹਾ ਵੇਚਿਓ ਨਾ, ਤੇ ਇਹਨਾਂ ਕਿਹਾ ਵੀ ਦੇਖ ਫਿਰ ਕਰ ਦੋ। ਮੈਂ ਕਿਹਾ ਜੀ ਪੇਪਰ ਰੈਡੀ ਕਰ ਦੋ, ਮੈਂ ਲਿਜਾਣੀ ਆ।
ਕਿਉਂ ਲੈਣੀ ਤੁਸੀਂ?
ਇਹ ਬੱਚੇ ਸਕੂਲ ਜਾਂਦੇ ਆ, ਫਿਰ ਮੈਂ ਆਪ ਵੀ ਚਲਾ ਲਈਦੇ ਆ, ਕਿਤੇ ਹਸਬੈਂਡ ਵੀ ਕੰਮ ਤੇ ਜਾਂਦੇ, ਫਿਰ ਲੈ ਜਾਂਦੇ। ਵਧੀਆ।
ਸਾਰਿਆਂ ਵਾਸਤੇ ਬਹੁਤ
ਇਹ ਪਸੰਦ ਆ ਮੈਨੂੰ, ਬਹੁਤ ਪਸੰਦ ਸੀ, ਵਧੀਆ ਲੱਗੀ ਆ, ਲੁੱਕ ਵਧੀਆ ਲੱਗੀ।
ਲੁੱਕ ਵੀ ਬਹੁਤ ਵਧੀਆ, ਸੋਲਿਡ ਵੀ ਹੈ ਨਾਲ।
ਹਾਂਜੀ, ਵਧੀਆ ਬਸ ਮਤਲਬ।
ਠੀਕ ਹੈ।
ਹਾਂਜੀ।
ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਇੱਥੇ ਹੁਣ ਕਸਟਮਰ ਆ ਰਹੇ ਨੇ, ਖਰੀਦਦੇ ਪਏ ਨੇ DEJA-VU ਜਿਹੜਾ ਸਕੂਟਰ ਹੈ।
ਕਿਸ ਤਰ੍ਹਾਂ ਦਾ ਸਕੂਟਰ ਹੈ, ਇਹਦੀਆਂ ਸਪੈਸੀਫਿਕੇਸ਼ਨ ਤੁਹਾਨੂੰ ਅਸੀਂ ਪਹਿਲਾਂ ਵੀ ਦੱਸੀਆਂ ਸੀ। ਬਹੁਤ ਵਧੀਆ ਸਪੈਸੀਫਿਕੇਸ਼ਨ ਨੇ, ਸੋਲਿਡ ਹੈ, ਡਿਸਕ ਬ੍ਰੇਕ ਹੈ, ਡਬਲ ਡਿਜੀਟਲ ਮੀਟਰ ਹੈ। ਇਸ ਤੋਂ ਇਲਾਵਾ ਬਹੁਤ ਹੋਰ ਸਪੈਸੀਫਿਕੇਸ਼ਨ ਨੇ, ਜਿਸ ਕਰਕੇ ਕਸਟਮਰ ਇੱਥੇ ਹੁਣ ਸ਼ਾਪਿੰਗ ਕਰਦੇ ਪਏ ਨੇ, ਪਰਚੇਜ਼ ਕਰ ਰਹੇ ਨੇ ਇਸ ਸਕੂਟਰ ਨੂੰ ਆ ਕੇ, DEJA-VU ਨੂੰ। ਸੋ ਕਸਟਮਰ ਵੀ ਇੱਥੇ ਪਹੁੰਚਦੇ ਪਏ ਨੇ ਇਸ ਵੇਲੇ ਇਲੈਕਟ੍ਰੋਨਿਕ ਸਕੂਟਰ ਜਾਂ ਮੋਟਰਸਾਈਕਲ ਖਰੀਦਣ ਨੂੰ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਜਸ਼ਨਪ੍ਰੀਤ ਸਿੰਘ।
ਜਸ਼ਨ ਜੀ, ਤੁਸੀਂ ਮੋਟਰਸਾਈਕਲ ਪਰਚੇਜ਼ ਕਰਨਾ ਇਲੈਕਟ੍ਰੋਨਿਕ?
ਹਾਂਜੀ।
ਸੋ ਕਿਸ ਤਰ੍ਹਾਂ ਦਾ ਮੋਟਰਸਾਈਕਲ ਚੂਜ਼ ਕੀਤਾ ਸਰ?
ਮੈਂ ਇੱਥੇ ਆਲੇ ਦੁਆਲੇ ਮਾਰਕੀਟ 'ਚ ਵੀ ਇੱਥੇ ਸਰਚ ਕੀਤਾ ਸੀਗਾ ਸਾਰੇ ਪਾਸੇ, ਮੈਨੂੰ ਇੱਥੇ ਆਇਆ, ਮੈਂ ਇੱਥੇ ਸਕੂਟਰ ਪਰਚੇਜ਼ ਕਰਨ ਲੱਗਾ। ਕੁਆਲਿਟੀ ਇਹਦੀ ਬਹੁਤ ਵਧੀਆ ਲੱਗੀ ਮੈਨੂੰ, ਐਨ ਵਧੀਆ ਪ੍ਰੀਮੀਅਮ ਬ੍ਰੈਂਡ, ਇਸ ਲਈ ਮੈਨੂੰ ਇਹ ਵਧੀਆ ਲੱਗਾ, ਸਿਲੈਕਟ ਕੀਤਾ, ਮੈਂ ਇਹ ਪਰਚੇਜ਼ ਕਰਨ ਲੱਗਾ ਜੀ।
ਸੋ ਪਰਚੇਜ਼ ਕਰ ਰਹੇ ਹੋ ਤੁਸੀਂ ਹੁਣ?
ਹਾਂਜੀ।
ਸੋ ਇਹ ਮੋਟਰਸਾਈਕਲ ਦੇਖੋ, ਬਹੁਤ ਵਧੀਆ ਲੱਗਦਾ ਪਿਆ। ਜਿੱਦਾਂ ਇਲੈਕਟ੍ਰੋਨਿਕ ਦੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਮੋਟਰਸਾਈਕਲ, ਸਕੂਟਰ ਇੱਥੇ ਮਾਰਕੀਟ 'ਚ ਹੈਗੇ ਨੇ, ਸਪੈਸੀਫਿਕੇਸ਼ਨ ਵਧੀਆ ਕੀ ਚੀਜ਼ ਲੱਗੀ ਕਿ ਤੁਸੀਂ ਹੁਣ ਖਰੀਦਦੇ ਪਏ ਹੋ?
ਕੁਆਲਿਟੀ ਵਧੀਆ ਹੈ, ਪ੍ਰੀਮੀਅਮ ਬ੍ਰੈਂਡ ਹੈ, ਅੱਛਾ ਹੈ, ਬੈਟਰੀਸ ਇਹਦੀਆਂ ਬਹੁਤ ਅੱਛੀਆਂ, ਸਰ ਨੇ ਦੱਸਿਆ ਸੀਗਾ, ਇਸ ਲਈ ਹਾਂਜੀ।
ਜੀ ਜੀ ਪਰਚੇਜ਼ ਕਰ। ਸੋ ਤੁਸੀਂ ਵੇਖਿਆ ਕਿਸ ਤਰ੍ਹਾਂ ਇੱਥੇ ਹੁਣ ਕਸਟਮਰ ਜਿਹੜੇ ਪਰਚੇਜ਼ ਕਰਦੇ ਪਏ ਨੇ, ਇਲੈਕਟ੍ਰੋਨਿਕ ਜਿਹੜਾ ਸਟਾਰਮ ਮੋਟਰਸਾਈਕਲ ਲਾਂਚ ਕੀਤਾ ਗਿਆ, ਇਸ ਨੂੰ ਪਰਚੇਜ਼ ਵੀ ਕਰਦੇ ਪਏ ਨੇ, ਕਿਉਂਕਿ ਇਹ ਇੱਕ ਪ੍ਰੀਮੀਅਮ ਬ੍ਰਾਂਡ ਹੈ। ਸੋ ਪ੍ਰੀਮੀਅਮ ਬ੍ਰਾਂਡ ਨੂੰ ਖਰੀਦਣ ਵਾਸਤੇ ਇੱਥੇ ਕਸਟਮਰ ਪਹੁੰਚਦੇ ਪਏ ਨੇ। ਇਹਦੀ ਕੁਆਲਿਟੀ, ਲੁੱਕ, ਹਰ ਚੀਜ਼ ਏ ਕਲਾਸ ਹੈ। ਇਸ ਦਾ ਨਾਮ ਹੈ DEJA-VU, ਕੰਪਨੀ ਦਾ ਨਾਮ ਹੈ, ਸਟਾਰਮ ਸਕੂਟਰ ਦਾ ਨਾਮ ਹੈ। ਸੋ ਇਹ ਲਾਂਚ ਹੋ ਚੁੱਕਾ ਹੈ, ਜਿਸ ਨੂੰ ਖਰੀਦਣ ਵਾਸਤੇ ਹੁਣ ਕਸਟਮਰ ਵੀ ਸ਼ੋਰੂਮ ਦੇ ਵਿੱਚ ਪਹੁੰਚਦੇ ਪਏ ਨੇ। Unisun Solar ਕੰਪਨੀ ਦਾ ਨਾਮ ਹੈ, ਲਾਡੋਵਾਲੀ ਰੋਡ ਤੇ। ਸੋ ਇਸ ਜਗ੍ਹਾ ਤੇ ਸਰਵਿਸ ਵੀ ਪ੍ਰੋਵਾਈਡ ਕੀਤੀ ਜਾਂਦੀ ਹੈ, ਸੇਲ ਵੀ ਕੀਤੀ ਜਾਂਦੀ ਹੈ, ਹਰ ਚੀਜ਼ ਇਸ ਸ਼ੋਰੂਮ ਤੇ ਅਵੇਲੇਬਲ ਹੈ। ਕੈਮਰਾ ਪਰਸਨ ਮੁਨੀਸ਼ ਦੇ ਨਾਲ ਰਾਜੀਵ ਬਦਵਾ।